ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਨੂੰ ਲੈ ਕੇ, ਜਿੱਥੇ police ਮੁਸਤੈਦ ਦਿਖਾਈ ਦੇ ਰਹੀ ਹੈ, ਉੱਥੇ ਹੀ ਮਾੜੇ ਅਨਸਰਾਂ ਦੇ ਉੱਤੇ ਨੱਥ ਪਾਉਣ ਵਾਸਤੇ ਲਗਾਤਾਰ police ਵੱਲੋਂ ਜਿਹੜਾ ਆ ਔਰ ਛਾਪੇਮਾਰੀ ਕੀਤੀ ਜਾ ਰਹੀ ਹੈ। ਐਸੇ ਇੱਕ ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਕਰਿਆਨੇ ਦੀ ਦੁਕਾਨ ਕਰਦੇ ਨੌਜਵਾਨ ਦੀ ਦੁਕਾਨ ਦੇ ਉੱਤੇ ਜਦੋਂ police ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਉਹਦੀ ਦੁਕਾਨ ਦੇ ਉੱਤੋਂ 10 ਪੇਟੀਆਂ ਸ਼ਰਾਬ ਡਾਲਰ ਅਤੇ 27 ਕਿਲੋ ਭੁੱਕੀ ਜਿਹੜੀ ਆ ਉਹ police ਵੱਲੋਂ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸਿਆ ਕਿ ਲਗਾਤਾਰ ਐਸੇ ਮਾੜੇ ਅਨਸਰਾਂ ਦੇ ਉੱਤੇ ਜਿਹੜਾ police ਵੱਲੋਂ ਜਿਹੜੀ ਵੱਡੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਹਾਂਜੀ, ਕੱਲ੍ਹ ਸਾਡੀ ਇੱਕ ਸਪੈਸ਼ਲ ਇਲੈਕਸ਼ਨ ਸੰਬੰਧੀ ਨਾਕਾਬੰਦੀਆਂ ਲਗਾਈਆਂ ਗਈਆਂ ਸੀ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਦੇ ਹਦਾਇਤਾਂ ਅਨੁਸਾਰ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ। ਜਦੋਂ ਅਸੀਂ ਨਾਕਾਬੰਦੀ ਲਾਈ ਹੋਈ ਸੀ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲਾਲੀ ਪਿੰਡ ਬਲਾਲੇ ਦਾ ਹੈਗਾ, ਉਹ ਜਿਹੜਾ ਭੁੱਕੀ ਦਾ ਤੇ ਸ਼ਰਾਬ ਦਾ ਕੰਮ ਕਰਦਾ ਹੈ। ਤੇ ਅਸੀਂ ਮੌਕੇ ਤੇ ਆਪਣੀਆਂ ਸਾਡੀਆਂ ਪਾਰਟੀਆਂ ਨੇ ਰੇਡ ਕੀਤੀ ਤੇ ਰੇਡ ਦੌਰਾਨ ਅਸੀਂ 10 ਪੇਟੀਆਂ ਸ਼ਰਾਬ, 3 ਐਕਸਰਮ ਡਾਲਰ ਤੇ 27 ਕਿਲੋ ਭੁੱਕੀ ਬਰਾਮਦ ਕੀਤੀ।
ਇਹ ਕੋਈ ਇਲੈਕਸ਼ਨਾਂ 'ਚ ਵਰਤੀ ਜਾਣੀ ਸੀਗੀ ਜੀ, ਕੁਛ ਹੈ?
ਇਹ ਰੂਟੀਨ 'ਚ ਕੰਮ ਕਰਦਾ। ਇਲੈਕਸ਼ਨ ਦੌਰਾਨ ਚੈਕਿੰਗ ਦੇ ਜਿਹੜੀ ਕਰਨ ਕਰਕੇ ਇਹ ਬੰਦਾ ਕਵਰ ਹੋਇਆ।
ਇਹ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹੜੇ ਏਰੀਏ 'ਚ ਸਪਲਾਈ ਕਰਦਾ?
ਇਹ ਰਾਜਸਥਾਨ ਤੋਂ ਲੈ ਕੇ ਆਉਂਦਾ ਸੀ ਤੇ ਇਸ ਇਲਾਕੇ ਦੇ ਵਿੱਚ ਹੀ ਇੱਥੇ ਵੇਚਦਾ, ਇਹ ਦੁਕਾਨ ਕਰਦਾ ਹੈਗਾ ਕਰਿਆਨੇ ਦੀ, ਉੱਥੇ ਬੈਠਾ ਵੇਚੀ ਜਾਂਦਾ ਸੀਗਾ ਸੌਦਿਆਂ ਦੇ ਨਾਲ।
ਪਹਿਲਾਂ ਵੀ ਕੋਈ ਪਰਚਾ ਹੈ?
ਇਹ ਤੇ ਪਹਿਲਾਂ ਵੀ ਪਰਚਾ ਹੈਗਾ।
ਡਰੱਗ ਮਨੀ ਵਗੈਰਾ ਕੋਈ ਬਰਾਮਦ ਹੋਈ ਹੈ ਜੀ?
ਨਹੀਂ, ਡਰੱਗ ਨਹੀਂ।
ਕਿੰਨੀ ਕੁ ਦੇਰ ਤੋਂ ਇਹ ਜਿਹੜਾ ਇਹ ਕਰ ਰਿਹਾ ਸੀ?
ਇਹ ਪਿਛਲੇ 5-7 ਸਾਲ ਤੋਂ ਕਰ ਰਿਹਾ।
ਜਿਵੇਂ ਕਿ ਪ੍ਰਾਪਰਟੀ ਦਾ ਦੇਖਿਆ ਜਾਂਦਾ ਵੀ ਇਹਦੀ ਨਸ਼ੇ ਦਾ ਮਾਮਲਾ ਦੀ ਪ੍ਰਾਪਰਟੀ ਵੀ ਦੇਖੀ ਜਾਊਗੀ?
ਹਾਂ, ਬਿਲਕੁਲ ਜੀ, ਇਹਦੀ ਪ੍ਰਾਪਰਟੀ ਦੇਖੀ ਜਾਊਗੀ, ਪ੍ਰਾਪਰਟੀ ਕਿਸ ਸਮੇਂ 'ਚ ਬਣਾਈ ਹੈ, ਉਹ ਜਿਹੜੀਆਂ ਹਦਾਇਤਾਂ ਨੇ, ਹਦਾਇਤਾਂ ਮੁਤਾਬਕ ਅਸੀਂ ਕਾਰਵਾਈ।
ਪਹਿਲਾਂ ਕਿੰਨੇ ਪਰਚੇ ਨੇ ਜੀ?
ਪਹਿਲਾਂ ਇੱਕ ਪਰਚਾ।
ਉਹ ਕਿਸ ਚੀਜ਼ ਦਾ ਜੀ?
ਉਹ ਵੀ ਸ਼ਰਾਬ ਦਾ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।